ਆਪਾਂ ਅੱਜ ਪਹੁੰਚੇ ਹਾਂ Satluj ਦੇ ਕੰਢੇ ਤੇ, ਜਿੱਥੇ ਸੇਮ ਨਾਲੇ ਅੱਗੇ ਤਾਂ ਜਾ ਨਹੀਂ ਹੁੰਦਾ। ਜਿੱਥੇ ਕੁ ਤੱਕ ਕਵਰੇਜ ਹੁੰਦੀ ਹੈ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਹੁਤ ਜ਼ਿਆਦਾ ਪਾਣੀ ਖੜਾ। ਮੈਂ ਰਾਹ ਦੇ ਉੱਪਰ ਖੜਾ ਤੇ ਇੱਥੇ ਵੀ ਗੋਡੇ ਗੋਡੇ ਪਾਣੀ ਆ। ਝੋਨੇ ਸਾਰੇ ਡੁੱਬੇ ਪਏ ਨੇ, ਬਹੁਤ ਬੁਰਾ ਹਾਲ ਹੋਇਆ ਪਿਆ।
ਰਾਹਤ ਦੀ ਖਬਰ ਇਹ ਹੈ ਬਈ ਹੁਣ ਪਾਣੀ ਕਾਫੀ ਹੱਦ ਤੱਕ ਘਟ ਚੁੱਕਿਆ, ਜੋ ਕਿ ਦਿਲ ਨੂੰ ਥੋੜ੍ਹਾ ਸਕੂਨ ਦਿੰਦਾ ਬਈ ਦਰਿਆ ਚੜ੍ਹਨ 'ਤੇ ਪੰਜ ਪੰਜ ਫੁੱਟ ਦੇ ਤਕਰੀਬਨ ਪਾਣੀ ਹੋਊਗਾ ਕੰਢਿਆਂ ਦੇ ਉੱਪਰ, ਕਿਨਾਰਿਆਂ ਦੇ ਉੱਪਰ।
ਆਓ ਤੁਹਾਨੂੰ ਦਿਖਾਉਂਦੇ ਹਾਂ।
ਅੱਗੇ ਤਾਂ ਸਾਡੇ ਤੋਂ ਜਾ ਨਹੀਂ ਹੋਇਆ, ਸੋ ਜਿੱਥੇ ਤੱਕ ਜਾ ਹੋਇਆ ਉੱਥੇ ਤੱਕ ਅਸੀਂ ਦਿਖਾ ਰਹੇ ਹਾਂ। ਤਕਰੀਬਨ ਗੋਡੇ ਗੋਡੇ ਤੱਕ ਪਾਣੀ ਅਜੇ ਵੀ ਖੜ੍ਹਾ, ਹਾਲਾਂਕਿ ਮੈਂ ਰਾਹ ਦੇ ਉੱਪਰ ਖੜ੍ਹਾ। ਅਤੇ ਝੋਨਿਆਂ ਦੇ ਵਿੱਚ ਅਜੇ ਵੀ ਤਿੰਨ ਤਿੰਨ ਫੁੱਟ ਦੇ ਕਰੀਬ ਪਾਣੀ ਹੋਊਗਾ, ਜੋ ਕਿ ਦਰਿਆ ਚੜ੍ਹਨ 'ਤੇ ਪੰਜ ਪੰਜ ਫੁੱਟ ਦੇ ਕਰੀਬ ਸੀਗਾ। ਚਲੋ ਹਜੇ ਵੀ ਵਾਹਿਗੁਰੂ ਦਾ ਸ਼ੁਕਰ ਆ ਬਈ ਪਾਣੀ ਕੁਛ ਘਟਿਆ ਅਤੇ ਲੋਕਾਂ ਨੂੰ ਕੁਛ ਰਾਹਤ ਮਿਲੀ ਆ, ਜਿਹਦੇ ਨਾਲ ਰਾਹਤ ਕਾਰਜ ਵੀ ਥੋੜ੍ਹੇ ਤੇਜ਼ ਹੋਣਗੇ। ਜਿੱਥੇ ਤੱਕ ਪਾਣੀ ਨਹੀਂ ਆਪਣਾ ਵਲੰਟੀਅਰਾਂ ਤੋਂ ਨਹੀਂ ਪਹੁੰਚਿਆ ਜਾ ਸਕਿਆ, ਉੱਥੇ ਤੱਕ ਪਹੁੰਚ ਕੇ ਰਾਸ਼ਨ ਪਾਣੀ ਪਹੁੰਚ ਮੁਹੱਈਆ ਕਰਵਾਉਣਗੇ, ਜੋ ਕਿ ਪਾਣੀ ਦੇ ਵਿੱਚ ਬੁਰੀ ਤਰ੍ਹਾਂ ਘਿਰੇ ਹੋਏ ਲੋਕ ਨੇ। ਸੋ ਹੁਣ ਅੱਗੇ ਪਾਣੀ ਘਟਣ ਦੀ ਉਮੀਦ ਆ ਵੀ ਹਫ਼ਤੇ ਤੱਕ ਬਿਲਕੁਲ ਪਾਣੀ ਪਿੱਛੇ ਹਟ ਜਾਊਗਾ। ਅਤੇ ਪੰਜਾਬ ਵਾਸੀਆਂ ਨੂੰ ਅਤੇ ਸਰਕਾਰਾਂ ਨੂੰ ਹੁਣ ਚਾਹੀਦਾ ਕਿ ਜਿੱਥੇ ਲੋਕਾਂ ਨੂੰ ਕੁਛ ਰਾਹਤ ਪਾਣੀ ਵੱਲੋਂ ਮਿਲੀ ਆ ਅਤੇ ਕੁਛ ਰਾਹਤ ਹੁਣ ਆਪਾਂ ਨੂੰ ਵੀ ਇਹਨਾਂ ਨੂੰ ਦੇਣੀ ਚਾਹੀਦੀ ਆ, ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਆ। ਜੋ ਉੱਚੇ ਪਾ- ਪਾਣੀ ਤੋਂ ਬਚੇ ਹੋਏ ਉੱਚੇ ਪਿੰਡ ਸੀਗੇ, ਹਜ਼ਾਰਾਂ ਦੀ ਗਿਣਤੀ 'ਚ ਬਚੇ ਹੋਏ, ਜੇ ਥੋੜ੍ਹਾ ਥੋੜ੍ਹਾ ਵੀ ਕਰਨ ਤਾਂ ਆਪਾਂ ਇਹਨਾਂ ਦੀ ਬਾਂਹ ਫੜ ਸਕਦੇ ਹਾਂ। ਕੁਛ ਸਰਕਾਰਾਂ ਨੂੰ ਚਾਹੀਦਾ ਬਈ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾ ਸਕੇ, ਇਹਨਾਂ ਨੂੰ ਦੁਬਾਰੇ ਪੈਰਾਂ ਸਿਰ ਖੜ੍ਹੇ ਕਰਨ ਦਾ ਯਤਨ ਕੀਤਾ ਜਾਵੇ। ਤੇ ਉਹ ਵੀ ਉਮੀਦ ਲਾ ਰਹੇ ਨੇ ਵੀ ਆਪਣੇ ਭਰਾ ਆਪਣਾ ਜ਼ਰੂਰ ਸਹਿਯੋਗ ਕਰਨਗੇ। ਸੋ ਆਪਾਂ ਨੂੰ ਚਾਹੀਦਾ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਨੀ। ਪਾਣੀ ਹੁਣ ਤਕਰੀਬਨ ਪਿੱਛੇ ਮੁੜ ਰਿਹਾ ਅਤੇ ਸੋ ਅੱਜ ਤੱਕ ਲਈ ਇੰਨਾ ਹੀ। YouTube channel Kohinoor, ਮੈਂ ਯਾਦਵਿੰਦਰ ਸਿੰਘ ਗਿੱਲ, ਧੰਨਵਾਦ।